Navjot Sidhu ਦੀ ਮੋਗਾ ਰੈਲੀ ਬਾਅਦ Punjab Congress ਵਿੱਚ ਅੰਦਰੂਨੀ ਟਕਰਾਅ ਹੋਰ ਵੱਧ ਗਿਆ ਹੈ। Punjab Congress ਪ੍ਰਧਾਨ Amarinder Singh Raja Warring ਨੇ ਫਿਰ ਦੁਹਰਾਇਆ ਕਿ ਪਾਰਟੀ ਤੋਂ ਵੱਡਾ ਕੋਈ ਨਹੀਂ। ਦਰਅਸਲ Punjab Congress ਨੇ ਮੋਗਾ ਵਿੱਚ ਸਿੱਧੂ ਦੀ ਰੈਲੀ ਕਰਵਾਉਣ ਵਾਲੇ ਲੀਡਰਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਸੀ। ਪਾਰਟੀ ਦੇ ਇਸ ਨੋਟਿਸ ਬਾਅਦ ਨਵਜੋਤ ਸਿੱਧੂ ਨੇ ਵੀ ਮੋਗਾ ਰੈਲੀ ਦੇ ਪ੍ਰਬੰਧਕਾਂ ਨਾਲ ਡਟਣ ਦਾ ਐਲਾਨ ਕਰ ਦਿੱਤਾ ਹੈ। ਸਿੱਧੂ ਦੇ ਇਸ ਸਟੈਂਡ ਬਾਅਦ ਹੁਣ Raja Warring ਨੇ ਫਿਰ ਚੇਤਾਵਨੀ ਦਿੱਤੀ ਹੈ।
ਨੂੰ ਵੀ ਇਹ ਜੀ ਜਿਹੜੇ ਰੈਲੀਆਂ ਕਰ ਰਹੇ ਨੇ।
ਐਵਰੀਬਾਡੀ, ਇਹ ਮੈਨੂੰ ਵੀ ਹੈ ਚੇਤਾਵਨੀ, ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨੇ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ ਕਾਂਗਰਸ ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ ਹੈ। ਸੋ ਕਾਂਗਰਸ ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਕਰ ਬੰਦਾ ਕਾਂਗਰਸ 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ।
ਇੱਕ ਪਾਸੇ ਏਕਤਾ ਦੀ ਗੱਲ।
ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ, ਪਾਰਟੀ ਤੋਂ ਪਾਸੇ ਹੋ ਕੇ। ਮੈਂ ਕਿੱਦਾਂ, ਮੇਰੇ ਮਨ 'ਚ ਕਈ ਵਿਚਾਰ ਨੇ ਤੁਹਾਡੇ ਪ੍ਰਤੀ, ਮੈਂ ਪਰ ਮੈਂ ਬਤੌਰ ਪ੍ਰਧਾਨ ਪਲੇਟਫਾਰਮ ਤੇ ਹੀ ਗੱਲ ਕਰ ਸਕਦਾ, ਅੰਦਰ ਬੈਠ ਕੇ ਆਪਦੇ ਨਿੱਜੀ ਵਿਚਾਰਾਂ ਨੂੰ ਖਰਗੇ ਸਾਹਿਬ ਕੋਲ ਦੱਸ ਸਕਦਾ।